ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਤੇ ਤੱਥਾਂ ਦੇ ਆਧਾਰ ਤੇ, ਅਦਾਲਤੀ ਪ੍ਰਕਿਰਿਆ ਦੇ ਆਧਾਰ ਤੇ ਪੰਜਾਬ ਪਚਾਨਵੇਂ ਫਿਲਮ, ਜਿਹਦੇ ਵਿੱਚ ਦਿਲਜੀਤ ਦੋਸਾਂਝ ਨੇ ਅਹਿਮ ਰੋਲ ਨਿਭਾਇਆ, ਪਰ ਉਹ ਫਿਲਮ ਪਹਿਲਾਂ ਤਾਂ ਕਹਿੰਦੇ ਜੀ ਭਾਰਤ 'ਚ ਨਹੀਂ ਰਿਲੀਜ਼ ਹੋ ਸਕਦੀ, ਫਿਰ ਕਹਿੰਦੇ ਜੀ ਵਿਦੇਸ਼ 'ਚ ਵੀ ਨਹੀਂ ਹੋਊਗੀ, ਉਹ ਫਿਲਮ ਰਿਲੀਜ਼ ਨਹੀਂ ਹੋ ਰਹੀ। ਪਰ ਦੂਸਰੇ ਪਾਸੇ ਇੱਕ ਇਸ ਸਭ ਦੇ ਦਰਮਿਆਨ ਇੱਕ ਸੁਖਾਵੀਂ ਖਬਰ ਇਹ ਨਿਕਲ ਕੇ ਆਈ ਕਿ ਅਮਰੀਕਾ ਦੇ ਵਿੱਚ ਜਸਵੰਤ ਸਿੰਘ ਖਾਲੜਾ ਦੇ ਨਾਮ ਦੇ ਉੱਤੇ ਸਰਕਾਰੀ ਸਕੂਲ ਦਾ ਨਾਮ, ਟਰਸਟੀਆਂ ਦੇ ਜਾਂ ਉਹਦੀ ਕਮੇਟੀ ਦੇ ਮੈਂਬਰਾਂ ਦੇ, ਹੈ ਨਾ, ਛੇ ਸੱਤ ਮੈਂਬਰਾਂ ਚੋਂ ਛੇ ਦਾ ਸਿੱਧਾ ਸਮਰਥਨ ਇਸ ਗੱਲ ਸੀਗਾ ਕਿ ਬਿਲਕੁਲ, ਤੇ ਸੱਤਵੇਂ ਮੈਂਬਰ ਨੇ ਕਿਸੇ ਵੀ ਪਾਸੇ ਵੋਟ ਪਾਉਣ ਨੂੰ ਇਨਕਾਰ ਕੀਤਾ। ਇੰਜ ਛੇ ਮੈਂਬਰ ਇੱਕ ਪਾਸੇ ਹੋਣ ਨਾਲ ਇਹ ਤੈਅ ਹੋਇਆ ਕਿ ਹਾਂ, ਅਮਰੀਕਾ ਦੇ ਇਸ ਸਰਕਾਰੀ ਸਕੂਲ ਦਾ ਨਾਮ ਜਸਵੰਤ ਸਿੰਘ ਖਾਲੜਾ ਦੇ ਨਾਮ ਤੇ ਹੋਏਗਾ। ਸਾਰੀਆਂ ਧਿਰਾਂ ਦੀ ਇੱਛਾ ਹੈ ਕਿ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਤੇ ਬਣੀ ਫਿਲਮ ਵੀ ਹੁਣ ਰਿਲੀਜ਼ ਹੋਣੀ ਚਾਹੀਦੀ ਹੈ। ਸੋ ਇੱਕ ਪਾਸੇ ਐਮਰਜੈਂਸੀ ਵਰਗੀਆਂ ਫਿਲਮਾਂ ਨੂੰ ਜੱਦੋ-ਜਹਿਦ ਕਰਾ ਕੇ ਰਿਲੀਜ਼ ਵੀ ਕਰਾਇਆ ਜਾ ਰਿਹਾ, ਲਵਾਇਆ ਵੀ ਜਾ ਰਿਹਾ, ਉਹਦੇ ਲਈ ਕੀ ਕੁਝ ਹੁੰਦਾ।